ਆਹ ਜਾਮਨਾਂ ਵੇਖ ਲਓ ਬਾਈ, ਕੈਮੀਕਲ ਤੋਂ ਫੇਰ ਹੀ ਖਾਧੀ ਜਾਊ ਬਾਈ। ਜੇ ਬਾਜ਼ਾਰ ਚੋਂ ਲੈ ਕੇ ਖਾਓਗੇ ਤਾਂ ਫਿਰ ਕੈਮੀਕਲ ਵਾਲੀ ਤਾਂ ਮਿਲੂਗੀ। ਇਹਨੂੰ ਹੁਣ ਆਪਾਂ ਥੋੜਾ ਜਿਹਾ ਸਿੱਟਾਂਗੇ ਲੂਣ ਇਹਦੇ ਤੇ। ਜਦੋਂ ਤੁਸੀਂ ਇਹਨੂੰ ਕੁੱਟੋਗੇ ਆ ਥੋੜਾ ਜਿਹਾ ਵੇ ਪੋਲੀਆਂ ਹੋ ਜਾਣਗੀਆਂ। ਤੇ ਆਪਾਂ ਘੱਟੋ ਘੱਟ ਵੀ 1000-1500 ਬੂਟਾ ਜਿਹੜਾ ਉਹ ਤਿਆਰ ਕਰਨਾ ਜਿਹੜਾ ਅਗਲੇ ਸਾਲ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਤੇ ਆਪਾਂ ਬਾਈ ਜੀ ਵੀਡੀਓ ਤੁਹਾਨੂੰ ਪਾਈ ਸੀ ਵੀ ਜਾਮਣ ਦਾ ਸੀਜ਼ਨ ਚੱਲ ਰਿਹਾ ਤੇ ਦੱਬ ਕੇ ਜਾਮਣ ਖਾਓ। ਕੋਸ਼ਿਸ਼ ਕਰੋ ਵੀ ਦੁਪਹਿਰ ਦੀ ਰੋਟੀ ਘਟਾਓ ਤੇ ਜਾਮਣ ਤੇ ਜ਼ੋਰ ਦਿਓ। ਜਾਮਣ ਦੇ ਜਿਹੜੇ ਫਾਇਦੇ ਆ ਉਹ ਆਪਾਂ ਤੁਹਾਨੂੰ ਅੱਜ ਦੱਸਦੇ ਆ ਵੀ ਸ਼ੂਗਰ ਦੀ ਸਮੱਸਿਆ ਵਾਲੇ ਬੰਦੇ ਆ ਜਿਹੜੇ ਉਹਨਾਂ ਨੂੰ ਸੈੱਟ ਕਰਦੀ ਆ ਬਾਈ। ਉਹਦੀ ਜਿਹੜੀ ਗਿੜਕ ਵੀ ਸੰਭਾਲ ਕੇ ਰੱਖੋ, ਗਾਂਹ ਉਹਨੂੰ ਪੀਸ ਕੇ ਰੱਖੋ। ਜਿਵੇਂ ਆਪਣੇ ਗੁਰਦੇ 'ਚ ਸਟੋਨ ਆ, ਪਥਰੀ ਕਹਿ ਦਿੰਨੇ ਆਪਾਂ, ਤੇ ਉਹਨੂੰ ਵੀ ਬਾਈ ਜੀ ਉਹ ਆਪਾਂ ਖਾਲੀ ਪੇਟ ਅੱਧਾ ਚਮਚਾ ਜਿਵੇਂ ਆਪਾਂ ਲੈਣਾ ਤੇ ਸੀਜ਼ਨ ਤੋਂ ਬਾਅਦ ਆਪਾਂ ਉਹ ਵਰਤਾਂਗੇ। ਤੇ ਜਿਹੜਾ ਖਾਣ ਦਾ ਬਾਈ ਤਰੀਕਾ ਸੀਗਾ, ਕਹਿੰਦੇ ਸੀ ਵੀ ਜ਼ਿਆਦਾ ਜਾਮਣ ਨਹੀਂ ਖਾਧੀ ਜਾਂਦੀ, ਉਹ ਅੱਜ ਤੁਹਾਨੂੰ ਆਪਾਂ ਦੱਸਦੇ ਆਂ। ਇਹਨੂੰ ਫੜੀ ਮਾੜਾ ਜਿਹਾ। ਆਹ ਜਾਮਨਾਂ ਵੇਖ ਲਓ ਬਾਈ। ਹੁਣ ਕਈ ਭਰਾਵਾਂ ਦੇ ਮੈਨੂੰ ਫੋਨ ਵੀ ਆਏ ਸੀ ਵੀ ਜਾਮਣ ਜਿਹੜੀ ਬਾਈ ਆ ਰਹੀ ਆ, ਬਹੁਤ ਕੈਮੀਕਲ ਵਾਲੀ ਜਾਮਣ ਆ ਰਹੀ ਆ, ਉਹਦੇ ਤੇ ਸਪਰੇਅ ਆ ਜਿਹੜੀ ਮੋਨੋ ਦੀ ਹੋ ਰਹੀ ਆ। ਤੇ ਆਪਾਂ ਵੀ ਬਾਈ ਵਾਰ-ਵਾਰ ਤਾਈਓ ਸਾਰੇ ਭਰਾਵਾਂ ਨੂੰ ਬੇਨਤੀ ਇਹੀ ਕਰ ਰਹੇ ਸੀਗੇ ਵੀ ਆਪਦੀਆਂ ਮੋਟਰਾਂ ਤੇ ਦੋ ਦੋ ਬੂਟੇ ਜ਼ਰੂਰ ਲਾਓ। ਤੇ ਜਿਹੜੀ ਬਿਨਾਂ ਕੈਮੀਕਲ ਤੋਂ ਫੇਰ ਹੀ ਖਾਧੀ ਜਾਊ ਬਾਈ। ਜੇ ਬਾਜ਼ਾਰ ਚੋਂ ਲੈ ਕੇ ਖਾਓਗੇ ਤਾਂ ਫਿਰ ਕੈਮੀਕਲ ਵਾਲੀ ਤਾਂ ਮਿਲੂਗੀ। ਤੇ ਦੋ ਦੋ ਬੂਟੇ ਸਾਰੇ ਭਰਾ ਜਿਹੜੇ ਆਪਦੇ ਉਹ ਲਾਓ। ਤੇ ਆਪਾਂ ਫ੍ਰੀ ਬੂਟੇ ਜਿਹੜੇ ਦਿੱਤੇ ਸੀਗੇ ਤਕਰੀਬਨ ਆਪਣੇ ਉਹ ਕੇਰਾਂ ਖਤਮ ਹੋ ਗਏ ਬਾਈ। ਤੇ ਨਵੇਂ ਬੂਟੇ ਆਪਾਂ ਫੇਰ ਹੁਣ ਭਰਾਂਗੇ ਜਿਹੜੇ ਅਗਲੇ ਸਾਲ ਨੂੰ ਸਾਰੇ ਭਰਾਵਾਂ ਨਾਲ ਉਹ ਆਪਾਂ ਉਹਨਾਂ ਨੂੰ ਵੰਡਾਂਗੇ। ਤੇ ਬਾਈ ਇੰਨੀਆਂ ਕੁ ਮੈਂ ਆਪਾਂ ਤੋੜੀਆਂ ਜਾਮਨਾਂ ਤੇ ਇਹ ਆਪਾਂ ਤੁਹਾਨੂੰ ਦੱਸਣਾ ਵੀ ਖਾਣੀਆਂ ਕਿਵੇਂ ਆ ਹੁਣ, ਉਹ ਵੀ ਤੁਹਾਨੂੰ ਦੱਸ ਦਈਏ। ਆ ਮਾੜਾ ਜਿਹਾ ਧੋ ਕੇ ਲਿਆਈ ਇਹਨੂੰ, ਆ ਧੋ ਕੇ ਦੇਈਂ, ਵਾਸ਼ ਕਰੀਂ ਮਾੜੀਆਂ ਜਿਹੀਆਂ। ਤੇ ਜਾਮਨ ਆ ਜਿਹੜੀ ਬਾਈ ਬਹੁਤ ਤਕੜੀ ਚੀਜ਼ ਆ। ਇੱਕ ਭਰਾ ਦਾ ਵਿੱਚ ਕਮੈਂਟ ਆਇਆ ਅੱਜ, ਪਤਾ ਨਹੀਂ ਹੁਣ ਫੇਕ ਆਈਡੀ ਤੋਂ ਕਰੀ ਜਾਂਦਾ, ਅਖੇ ਜਾਮਣ ਖਾਣ ਨਾਲ ਅਖੇ ਵਾਲ ਕਿਵੇਂ ਉਹ ਅੰਦਰੋਂ ਉਹ ਹੋ ਜਾਣਗੇ, ਫਲਾਨਾ ਹੋ ਜੂ। ਉਹ ਭਰਾ ਨੂੰ ਬੇਨਤੀ ਆ, ਖਾ ਕੇ ਤਾਂ ਵੇਖ, ਜੇ ਆ ਅੰਦਰ ਲੰਘੇ ਆ ਵਾਲ ਵੂਲ ਤਾਂ ਸ਼ਾਇਦ ਤੇਰੇ ਖਤਮ ਹੀ ਹੋ ਜਾਣ। ਤੇ ਜਾਮਣ ਦਾ ਇਹ ਬਾਈ ਘਰੇ ਬੂਟਾ ਜਿਹੜਾ ਆਪਣਾ ਇਹ ਤਕਰੀਬਨ ਕੋਈ 5 ਕੁ ਸਾਲ ਦਾ ਬੂਟਾ ਹੈ। ਤੇ 5 ਕੁ ਸਾਲਾਂ ਦੇ ਬੂਟੇ ਨੂੰ ਆ ਤੁਹਾਨੂੰ ਫਰੂਟ ਦਿਖਾ ਦਈਏ, ਬਹੁਤ ਜ਼ਿਆਦਾ ਇਹਨੂੰ ਫਰੂਟ ਆਇਆ। ਇਹਦੇ ਤੇ ਕੋਈ ਸਪਰੇਅ ਨਹੀਂ, ਕਿਸੇ ਕਿਸਮ ਦੀ ਕੈਮੀਕਲ ਨਹੀਂ ਇਹਦੇ ਤੇ ਪਾਇਆ। ਆ ਬਾਈ ਜੀ ਆਪਾਂ ਧੋ ਲਈਆਂ ਜਾਮਨਾਂ। ਆ ਕੋਲੇ ਹੀ ਆਪਣਾ ਬਾਈ ਕਾਲੀ ਮਿਰਚ ਦਾ ਲੂਣ ਰੱਖਿਆ ਹੋਇਆ। ਇਹਨੂੰ ਹੁਣ ਆਪਾਂ ਥੋੜਾ ਜਿਹਾ ਸਿੱਟਾਂਗੇ ਲੂਣ ਇਹਦੇ ਤੇ।
ਉਦੋਂ ਬਾਅਦ ਫਿਰ ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਥੋੜ੍ਹਾ ਜਿਹਾ ਆਪਾਂ ਦੱਸ ਦਈਏ ਵੀ ਖਾਣ ਦਾ ਜਿਹੜਾ ਹੈਗਾ ਤਰੀਕਾ, ਇਹਨੂੰ ਮਾੜੀ ਜਿਹੀ ਕੁੱਟ ਲਓ। ਜਦੋਂ ਤੁਸੀਂ ਇਹਨੂੰ ਕੁੱਟੋਗੇ ਆ ਥੋੜ੍ਹਾ ਜਿਹਾ ਵੀ ਪੋਲੀਆਂ ਹੋ ਜਾਣਗੀਆਂ। ਤੇ ਨਾਲੇ ਬਾਈ ਇਹਨੂੰ ਕਾਲੀ ਮਿਰਚ ਦਾ ਲੱਗ ਜੂ ਲੂਣ, ਤੇ ਫਿਰ ਤੁਸੀਂ ਪਾਈਆ ਤੋਂ ਲੈ ਕੇ ਅੱਧਾ ਕਿਲੋ ਹਰ ਇੱਕ ਬੰਦਾ ਖਾ ਜਾਊਗਾ ਜਦੋਂ ਕਾਲੀ ਮਿਰਚ ਦਾ ਲੂਣ ਲੱਗਾ ਹੋਇਆ। ਤੇ ਬਾਕੀ ਜਿਹੜੀ ਖਟਾਸ ਆ ਤੇ ਲੂਣ ਦੇ ਨਾਲ ਬਈ ਉਹ ਵੀ ਖਤਮ ਹੋ ਜੂਗੀ। ਬਹੁਤ ਟੇਸਟੀ ਬਣਦਾ ਸਿਸਟਮ ਇਹ। ਆਪਾਂ ਤਾਂ ਪਰਸੋਂ ਚੌਥੇ ਦੀਆਂ ਸਟਾਰਟ ਹੋਈਆਂ, ਡੇਲੀ ਅੱਧਾ ਕਿਲੋ ਜਾਮਨ ਖਾਂਦੇ ਹਾਂ। ਜਿਹੜੀਆਂ ਇਹਦੀਆਂ ਗਿੜਕਾਂ ਬਾਈ ਉਹ ਸੰਭਾਲੀ ਆਉਂਦੇ ਆ। ਅੱਜ ਆਪਾਂ ਲਿਫਾਫੇ ਲਿਆਂਦੇ ਆ ਨਰਸਰੀ ਵਾਲੇ, ਤੇ ਆਪਾਂ ਘੱਟੋ ਘੱਟ ਵੀ 1000-1500 ਬੂਟਾ ਜਿਹੜਾ ਉਹ ਤਿਆਰ ਕਰਨਾ, ਜਿਹੜਾ ਅਗਲੇ ਸਾਲ ਆਪਾਂ ਸਾਰੇ ਭਰਾਵਾਂ ਨੂੰ ਦੇਣੇ ਦੇਣੇ ਆ ਬੂਟੇ। ਜਿਹੜੇ ਭਰਾ ਰਹਿ ਗਏ ਆ ਉਹਨਾਂ ਨੂੰ ਵੀ ਦੇਵਾਂਗੇ, ਕਿਉਂਕਿ ਜਾਮਨ ਬਹੁਤ ਵਧੀਆ ਬਾਈ। ਭੋਰਾ ਵੀ ਗਲਾ ਨਹੀਂ ਤੁਹਾਡਾ ਫੜੂਗੀ ਇਹ, ਜਿੰਨੀ ਤੁਸੀਂ ਮਰਜ਼ੀ ਖਾਈ ਜਾਓ। ਸੀਜ਼ਨ ਇਹਦਾ ਹੁਣ ਜ਼ੋਰਾਂ ਤੇ ਬਾਈ, 15 ਦਿਨ ਚੱਲਣਾ। ਛੋਟੇ ਤੋਂ ਲੈ ਕੇ ਵੱਡੇ ਤੱਕਰ ਸਾਰਿਆਂ ਨੂੰ ਬੇਨਤੀ ਆ ਵੀ ਜਾਮਨ ਦਾ ਸੀਜ਼ਨ ਨਾ ਲੰਘਣ ਦਿਓ ਜੇ, ਦੱਬ ਕੇ ਖਾ ਲਓ। ਤੇ ਬਣੇ ਰਹੋ ਜੇ ਫਿਰ ਆਪਣੇ ਪੇਜ ਨਾਲ ਤੇ YouTube channel ਨਾਲ। ਅਗਲੀਆਂ ਵੀਡੀਓ ਵੀ ਆਪਾਂ ਪਾਵਾਂਗੇ, ਵਧੀਆ ਤੋਂ ਵਧੀਆ ਦੇਵਾਂਗੇ ਜਾਣਕਾਰੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।